ਲਕੀਓ ਉਹ ਲੜਾਈ ਫਿਰੇ ਤੇ ਲਕੀ ਧੰਗਾ ਟੱਪਣ ਦੀ ਗੱਲ ਹੈ ਉਹ ਬੱਲੇਵਾਲਾ ਨੂੰ ਬਚਾਉਣਾ ਹੈ ਆਪਾਂ ਨੇ ਬੱਲੇਵਾਲ ਨੇ ਕਹਿੰਦਾ ਵੀ ਨੂੰ ਬਚਾਓ ਉਹ ਕਹਿੰਦਾ ਮੈਂ ਬੈਠ ਗਿਆ ਸਰਕਾਰ ਗੁੰੰਗੀ ਗੋਲੀ ਹੁੰਦੀ ਆ ਹੋ ਜੇ ન્યાਪਾਲਿਕ ਗੁੰਗਾ ਵਾਲਾ ਹੁੰਦਾ ਹੋ ਜੇ ਪਰ ਮੈਨੂੰ ਮਰਨ ਤੋਂ ਕੋਈ ਡਰ ਨਹੀਂ ਆਪਾਂ ਨੂੰ ਸਾਰਿਆਂ ਨੂੰ ਪਤਾ ਵੀ ੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱ ਮੰਗਾ ਮੰਨੀਆਂ ਜਾਣੀਆਂ ਮੰਗਾ ਉੱਥੇ ਪਹੁੰਚ ਜੋ ਹੁਣ ਆਪਾਂ ਇਹਦੀ ਸਮਾਪਤੀ ਕਰਾਂਗੇ ਕਿਉਂ ਸਾਰੇ ਬੰਦਿਆਂ ਨੇ ਪਿੰਡਾਂ ਚੋਂ ਜਾ ਕੇ ਉੱਥੇ ਖਲੋਰੀ ਪਹੁੰਚਣਾ ਹੈ ਨਹੀਂ ਤਾਂ 4 ਵਜੇ ਤੱਕ ਦਾ ਪ੍ਰੋਗਰਾਮ ਸੀ ਇਸ ਕਰਕੇ ਆਪਾਂ ਨੂੰ ਥੋੜਾ ਜਿਹਾ ਪਹਿਲਾਂ ਸਮਾਪਤੀ ਕਰਨੀ ਪੈਂਦੀ ਹੈ ਪੱਤਰਕਾਰnabla ਆਏ ਨੇ ਆਪਾਂ ਨੇ ਨਾਰੇ ਲਾਉਣੇ ਆ ਸਰਦਾਰ ਜਗਜੀਤ ད� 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 ਕਿਸ ਮੁੱਦੇ ਨੂੰ ਲੈ ਕੇ ਜਿਹੜਾ ਅੱਜ ਧਰਨਾ ਦਿੱਤਾ ਗਿਆ ਤੇ ਜਿਹੜਾ ਧਰਨਾ ਨੀਂਹ ਭਾਰਤ ਵੰਗ ਦਾ ਕਿ ਸਦਾ ਤੇ ਇਹ ਸਾਣਾ ਭਾਰਤ ਵੰਤ ਹੋਇਆ ਅੱਜ ਇਹ ਜਿਹੜਾ ਬਨੌੜੀ ਬਾਰਡਰ ਤੇ ਸੰਭੂ ਬਾਰਡਰ ਤੇ ਸਾਨ ਮਜ਼ਦੂਰ ਹਰ ਵਰਗ ਦਾ ਉਥੇ ਧਰਨਾ ਚੱਲ ਰਿਹਾ ਸੀ ਉਹਦੇ ਸੰਬੰਧ ਵਿੱਚ ਕਹਿ ਲਓ ਏ ਸਰਕਾਰਾਂ ਜਿਹੜੀਆਂ ਸੈਂਟਰ ਦੀ ਸਰਕਾਰ ਦੀ ਪੰਜਾਬ ਦੀ ਸਰਕਾਰ ਦੀ ਦੋਹ ਦੀਆਂ ਨਾਲ ਸੁਪਰੀਮ ਕੋਰਟ बोलਦਾ ਸੀ ਵੀ ਇਹ ਕੁਝ ਕਿਸਾਨ ਨੇ ਜਿਹੜੇ ਖਨੌਰੀ ਬਾਡਰ ਦੇ ਬੈਠੇ ਨੇ ਤੇ ਉਹਨਾਂ ਨੂੰ ਅੱਜ ਦੇ ਇਸ ਭਾਰਤਵੰਦ ਦਾ ਇੱਕ ਮੈਸੇਜ ਦਿੱਤਾ ਹੈ ਵੀ ਇਹ ਇਕੱਲਾ ਕਿਸਾਨ ਨਹੀਂ ਉਸ ਕਿਸਾਨ ਨਹੀਂ ਇਹ ਸਾਰਾ ਵਰਦ ਹੈ ਇਹਦੇ ਵਿੱਚ ਅੱਜ ਬਹੁਤ ਵੱਡਾ ਹੰਗਾਰਾ ਮਿਲਿਆ ਵੰਦ ਹੋਇਆ ਹਰੇਕ ਮਜ਼ਦੂਰ ਕਿਸਾਨ ਵੀਰ ਦੁਕਾਨਦਾਰ ਹਰੇਕ ਮੁਲਾਜ਼ਮ ਨੇ ਕਿਸੇ ਵੀ ਉਹਦਾ ਮੁਲਾਜ਼ਮ ਸੀ ਚਾਹੇ ਉਹਨਾਂ ਨੇ ਸਾਰਿਆਂ ਇਨਸਾਨ ਦਿੱਤਾ ਹੈ ਉਹਨਾਂ ਨੇ ਐਨ ਤੈਹ ਦੇਵਾ ਭਾਰਤ ਨੂੰ ਬੰਨ੍ਹ ਦਿੱਤਾ ਹੈ ਬੰਨ੍ਹ ਹੋਇਆ ਇੱਕ ਮੈਸੇਜ ਦਿੱਤਾ ਹੈ ਕਿ ਦਾ ਪ੍ਰੋਗਰਾਮ ਕਿ ਲੱਗਦਾ ਨਹੀਂ ਜੇਕਰ ਕਿਸਾਨ ਜਥੇਬੰਦੀ ਸਾਰੀ ਜੁੜੀ ਹੁੰਦੀ ਤਾਂ ਧਰਨਾ ਕਿਤੇ ਹੋਰ ਜਾ ਕੇ ਬਚਾਓ ਇਹ ਹਾਂ ਇਹ ਅੱਜ ਤੋਂ 15 ਦਿਨ ਪਹਿਲਾਂ ਸੀ ਕੀ ਕਿਸਾਨ ਜਥੇਵੰਦੀ ਸਾਰੀ ਨਹੀਂ ਜੋਗੀ ਪਰ ਅੱਜ ਦਾ ਜਿਹੜਾ ਪ੍ਰੋਗਰਾਮ ਹੈ ਆ ਪੰਜ ਦਿਨਾਂ ਤੋਂ ਕਿਸਾਨ ਜਥੇਵੰਦੀ ਸਾਰੀ ਜੋਗੀ ਹੋਊਗੀ ਹੁ ਬਾਹਰ ਕੌਣ ਰਹਿ ਗਿਆ ਬਾਹਰ ਤਾਂ ਮੇਰੇ ਜਿਵੇਂ ਕਹਿੰਦੇ ਆ ਕੋਈ ਚੀਜ਼ ਕਿੰਦੇ ਆ ਪਾਣੀ ਚ ਨਾ ਜਿਹੜੀ ਖੋਖਲੀ ਹੁੰਦੀ ਆ ਬਾਤ ਤੇ ਆ ਵੀ ਇਹਦੀ ਪਾਣੀ ਉਹਦੇ ਡੁੱਬ ਜਾਂਦੀ ਆ ਹੁ ਪਤਾ ਲੱਗਿਆ ਵੀ ਜਿਹੜਾ 13 ਮਹੀਨੇ ਕਿੱਲੀ ਦੇ ਵਿੱਚੋਂ ਦੋ ਦਿਨ ਤੇ ਪਿਆ ਸੀ ਉੱਥੇ ਕ ਲੋਕਾਂ ਦੀ ਆਮ ਕਹਾਟ ਹੁੰਦੀ ਸੀ ਆਮ ਲੋਕਾਂ ਕਹਿੰਦਾ ਜੀ ਲੀਡਰ ਦੇਖ ਜਾਂਦੇ ਆ ਲੀਡਰ ਫੌਦਾ ਕਰ ਲੈਂਦੇ ਆ ਅੱਜ ਉਹ ਨਸਾਨੀ ਉਹ ਇੱਕ ਪੱਖ ਹੋ ਗਈ ਜਿਹੜੇ ਲੀਡਰ ਫੌਦਾਦਾਰ ਨਾਲੇ ਸੀ ਉਹ ਇਕੱਲੇ ਹੀ ਡਲੇਗੇ ਉਹਨਾਂ ਨਾਲ ਕਿਸਾਨ ਨਹੀਂ ਲਫਾਫਾ ਉਹਨਾਂ ਦੇ ਹੱਥ 'ਚ ਥੱਲੋ ਦੀ ਮੋੜੀ ਕਰਕੇ ਕਿਸਾਨ ਟੱਪੇ ਆਏ ਉਹ ਇੱਕ ਪੱਖ ਹੋਈ ਐ ਵੀ ਵਿਖਿਆ ਕੌਣ ਸੀ ਤੇ ਲੜਾਈ ਕੌਣ ਲੜ ਕੇ ਆਇਆ ਆ ਡੱਲੇਵਾਲ ਸਾਹਮਣੇ ਬੈਠਾ ਉਹਨੇ ਛੇ ਘਣੇ ਗੱਲ ਕਹੇਦੀ ਨਹੀਂ ਜੇ ਤੁਸੀਂ ਮੰਨਣਾ ਮੰਗਾ ਨਹੀਂ ਮੰਨਦੇ ਮੈਂ ਮਰਨ ਵਰਤੇ ਰਹਿ ਗਿਆ ਮੈਂ ਸ਼ਹਾਦਤ ਦੇ ਦੂੰਗਾ ਪਰ ਇਹ ਗੱਲ ਤੋਂ ਪਿੱਛੇ ਨਹੀਂ ਹਟੂੰਗਾ ਕਿਸਾਨ ਲੱਗੂ ਚਾਹੇ ਉਹ ਜੋਗਿੰਦਰ ਗਰਾਹ ਹੋਵੇ ਚਾਹੇ ਰੁਲਦੂ ਮਾਨਸਾ ਹੋਵੇ ਚਾਹੇ ਹੋਰ ਹੋਣ ਉਹ ਕਹਿੰਦੇ ਵੀ ਸਾਨੂੰ ਜਦੋਂ ਅੰਦੋਲਨ ਸ਼ੁਰੂ ਕੀਤਾ ਸੀ ਉਦੋਂ ਸਾਡੀ رائے ਨਹੀਂ ਲਈ ਸਾਨੂੰ ਸਲਾਹ ਨਹੀਂ ਦਿੱਤੀ ਦੇਖੋ ਜਿੱਥੇ ਗੱਲੇਵਾਲ ਸਾਹਿਬ ਨੇ ਮੁੰਡਾ ਵਿਆਹ ਹੈ ਸੀ ਉਦੋਂ ਸਾਰਿਆਂ ਨੂੰ ਤਲਾਹ ਦਿੱਤੀ ਸੀ ਅਨੇ ਪੋਤਾ ਲੈਣਾ ਸੀ ਇੱਥੇ ਜਿਹਦੇ ਪੁੱਤ ਦਾ ਵਿਆਹ ਹੋਵੇ ਉਹਦੇ ਕਹਿਣਗਾ ਜਿਹਦੇ ਨਾਮ ਲਾਂਦਾ ਹੋ ਇਕੜਾ ਢੱਲੇਵਾਲ ਦੇ ਪੋਤੇ ਦਾ ਨਾ ਮੁੰਡੇ ਦਾ ਵਿਆਹ ਸੀ ਇਹ ਤਾਂ ਸੂਡਾ ਮਸਲਾ ਦੀਸ਼ਾ ਰਿਆਂ ਦਾ ਜਿਨ੍ਹਾਂ ਨੇ ਉਹ ਲੀਡਰ ਕਹਉਂਦੇ ਆ ਵੀ ਸੀ ਉਹਨਾਂ ਦੇ ਲੀਡਰ ਆ ਕਿਸਾਨ ਲੀਡਰ ਕਹਿੰਦੇ ਆ ਇਹ ਕਿਸਾਨਾਂ ਦਾ ਮਸਲਾ ਸੀ ਤਾਂ ਤੇ ਢੱਲੇਵਾਲ ਦਾ ਥੋੜੀ ਸੀ ਜਿੰਨਾਂ ਨੂੰ ਲੱਗਿਆ ਵੀ ਕਿਸਾਨਾਂ ਦਾ ਧੱਕਾ ਹੈ ਜਾਂ ਪੁੱਛੇ ਜਦ ਵਿੱਚ ਦੀ ਦਾ ਹਾਲ ਹੋਇਆ ਆਪਣੀਆਂ ਮੰਡੇ ਤੇ ਕਿਉਂ ਲਾ ਲੋ ਜਦ ਪਹਿਲਾ ਬਹਾਪ ਪਿਆ ਤਿੰਨਾ ਅੱਗੇ ਪੈ ਰਿਹਾ ਜੇ ਉਹਨੂੰ ਗੱਲ ਨੂੰ ਮੰਨਦੇ ਸੀ ਉਹ ਵਿਆਹ ਸਾਡੇ ਕਿਸਾਨਾਂ ਦਾ ਮਸਲਾ ਹੈ ਉਹਨਾਂ ਨੇ ਆ ਜਾਣਾ ਸੀ ਜਿੱਦਾਂ ਢੱਲੇਵਾਲ ਆ ਵਿਆਹ ਕਰਾ ਸਾ ਪੋਤੇ ਦਾ ਨਾ ਉਹਨੂੰ ਚਿੱਠੀ ਨਾ ਦਿੰਦਾ ਬਿਲਕੁਲ ਨਾ ਜਾਂਦੇ ਉਹਨੂੰ ਲਿਖ ਕੇ ਭੇਜਦੇ ਵੀ ਤਾਂ ਸਾਨੂੰ ਬੁਲਾਉਣੀ ਸੀ ਉਹਨੇ 32 ਦਿਨ ਹੋ ਗਏ ਆਪਣਾ ਡੱਲੇਵਾਲ ਨੂੰ ਮਰਨ ਵਰਤ ਤੇ ਬੈਠੇ ਨੂੰ ਕੱਲ ਨੂੰ ਕੋਈ ਗੱਲਬਾਤ ਹੋਣੀ ਨਹੀਂ ਹੁੰਦੀ ਹੈ ਕਹੇ ਜਾਂ ਮੈਸੇਜ ਆਂਦਾ ਫਿਰ ਉਹਨਾਂ ਨੂੰ 우ਮੈਦ ਸਿਕ ਪਹਿਲੇ ਕਰਮੇ ਇੱਥੇ ਕਿਹੜਾ ਪ੍ਰੋਗਰਾਮ ਹੈ ਨਾ ਤੇ ਖਾਂਤ ਲਈ ਹੈ ਪਿਰ ਤੋਂ ਲੈ ਕੋਟ ਬਣ ਗਈ ਜਿੰਨੇ ਦੋਨੋਂ ਫਰਮਾਂ ਦੇ ਲੀਡਰ ਨੇ ਹੁਣ ਉਹਨਾਂ ਨੇ ਸਾਰੇ ਜਿਹੜੇ ਆਪੂ ਨੇ ਉਹਨਾਂ ਦਾ ਨੰਬਰ ਲੱਗ ਗਿਆ ਗੱਲੇਵਾਲ ਨੂੰ ਕਹੇ ਜਾਂ ਬਥਰ ਹੋ ਜਾਂਦਾ ਫੁਦਾਨਾ ਸਾਸਤਾ ਉਹਦੀ ਡੈੱਡਬੋਰਡ ਨੂੰ ਪਾਸੇ ਕਰਿਆ ਜਾਊਗਾ। ਦੂਜਾ ਲੀਡਰ ਬੈਠੂਆ। ਉਹਨੂੰ ਕਰਿਆ ਜਾ ਉਹ ਜਾਂਦਾ ਕਿ ਉਹ ਅੱਗੇ ਦੂਜਾ ਬੈਠਾ ਕਿੰਨਿਆਂ ਕਨੂੰ ਇਹ ਮਾਰਦੇ ਆ ਕਿੰਨਿਆਂ ਕਿੰਨਾਂ ਕੰਦਾ ਲੈਂਦੇ ਆ। ਉਹ ਲੀਡਰਾਂ ਤੋਂ ਬਾਅਦ ਫੇਰ ਆ ਜੂਗੀ ਛਿਲਿਆਂ ਦੇ ਗੱਲ। ਫੇਰ ਛਿਲਿਆਂ ਦੇ ਲੀਡਰ ਆ ਜਾਣਗੇ। ਇਹ ਜਿਹੜੀ ਲੜੀ ਹੈ ਨਾ ਨੂੰ ਕੋਈ ਪਰੋਕੇ ਹਟਾਂਗੇ ਅਸੀਂ ਕੋਈ ਕਿਸੇ ਨਾਲ ਜ਼ਬਰਦਸਤੀ ਨਹੀਂ ਕਰੀ ਮੇਰਾ ਕਹਿਣ ਦਾ ਮਤਲਬ ਹੈ ਜਿਹੜੀ ਉਹ ਜਥੇਵੰਦੀ ਜਿਹੜੀ ਅਲੱਗ ਨੇ ਜਿਹੜੀਆਂ ਅਜੇ ਤੱਕ ਪਹੁੰਚੀਆਂ ਨਹੀਂ ਅਗਰ ਨਾ ਪਹੁੰਚਣ ਉਹ ਤਾਂ ਕਿਵੇਂ ਦੇਖਦੇ ਹਾਂ ਉਹਨਾਂ ਨੂੰ ਉਹ ਜਥੇਵੰਦੀਆਂ ਨਹੀਂ ਰਹੀਆਂ ਨਾ ਉਹਦਾ ਜਥੇਦਾਰ ਬਣ ਗਿਆ ਆਪਣੇ ਆਪ ਨੂੰ ਕਹਿ ਚਿੱਕੀ ਚਾਹੇ ਰੂਪ ਤੇ ਜਥੇਦਾਰ ਕਹਿੰਦੇ ਆ ਤੁਸੀਂ ਪ੍ਰਧਾਨ ਕਹਿੰਦੇ ਆ ਇਕੱਲੇ ਪ੍ਰਧਾਨ ਦੇ ਕੇ ਜਥੇ ਹੁੰਦੀਆਂ ਹੁੰਦੀਆਂ ਤੇ ਲੋਕ ਨਾਲ ਹੋਣਗੇ ਲੋਕਾਂ ਛੱਡਿਆ ਇਹਨਾਂ ਨੂੰ ਲੋਕਾਂ ਛੱਤਰ ਮਾਰਦੇ ਇਹਨਾਂ ਨੂੰ ਪਿੰਡਾਂ 'ਚ ਵੜ ਕੇ ਦੇਖੋ ਹੁਣ ਆ ਜੇ ਕੋਈ ਡੱਲੇਵਾਲ ਨੂੰ ਹੋ ਜਾਂਦਾ ਮੇਰੇ ਉਹ ਤਾਂ ਹੀ ਬੈਠਾਂਗੇ ਬਾਹਰ ਨੂੰ ਪੁੱਲਾ ਰੱਖਣਾਵਾਂ ਨਹੀਂ ਅੰਦਰੋਂ ਗੁੰਡੇ ਲਾਉਣਗੇ ਉਹ ਪਾਤੜਾਂ ਦੇ ਨੇੜੇ ਤੇੜੇ ਵੱਡੀ ਤعداد ਦੇ ਵਿੱਚ ਫੋਰਸ ਲਾਤੀ ਕਿਵੇਂ ਦੇਖਦੇ ਹੋ ਇਸ ਨੂੰ ਮੈਂ ਕਹਿੰਦਾ ਸਾਰਾ ਭਵੰਤ ਬਹਿਣ ਮਾਨ ਬਹਿ ਜਾ ਕੇ ਮੋਦੀ ਬਹਿ ਜਾ ਕੇ ਪਾਤੜੇ ਬਹਿ ਜਾ ਕੇ ਆਪੇ ਤਾਂ ਸਾਡੇ ਕਿ ਨਹੀਂ ਅਸੀਂ ਬੈਠੇ ਆ ਕਿਤੇ ਡੱਲੇਵਾਲ ਕਰ ਲੈ ਫੈਸਲਾ ਕਿਤੇ ਡੱਲੇਵਾਲ ਨੂੰ ਚੱਕਣ ਦੇ ਤਾਂ ਨਹੀਂ ਹੋ ਕਿਵੇਂ ਚੱਕ ਲੈਣਗੇ ਡੱਲੇਵਾਲ ਗੁਰਦੀ ਕਰੀ ਜਾਵੀਂ ਆ ਆ ਚੱਕੇ ਮੂੰਹ ਪਾ ਜਾਣਗੇ ਅਸੀਂ ਬੈਠੇ ਆ ਪਹਿਲਾਂ ਸਾਨੂੰ ਮਾਰਨਗੇ ਅਸੀਂ ਡੱਲੇਵਾਲ ਫੇਰ ਚੱਕਣਗੇ ਇਹ ਜਲੇ ਵਾਲਾ ਇੰਨਾ ਬੋਖਾ ਨਹੀਂ ਕਿ ਕਹਾਂ ਨਾ ਸਾਡਾ ਲੀਡਰ ਹੈ ਸਾਡਾ ਪ੍ਰਧਾਨ ਹੈ ਤੂੰ ਸਾਡੇ ਬਾਤ ਤੇ ਮਰ ਰਿਹਾ ਹੈ ਅਸੀਂ ਥੋੜੀ ਚੱਕਲ ਦੇਵਾਂ ਤੁਹਾਡੀ ਜੱਥੇ ਬੰਦਿਓ ਬੋਲੇ ਅੱਗੇ ਅੱਗੇ ਪ੍ਰੋਗਰਾਮ ਕੀ ਲਿਖਿਆ ਗਿਆ ਹੈ ਅੱਗੇ ਪ੍ਰੋਗਰਾਮ ਸਾਡਾ ਇਹ ਹੈ ਪਹਿਲੀ ਵਾਰ ਤਾਂ ਚਾਰ ਤਰੀਕ ਦਾ ਆ ਗਿਆ ਉਹ ਤੋਂ ਬਾਅਦ ਅਸੀਂ ਹੋਰ ਚਾਰ ਤੋਂ ਬਾਅਦ ਐਕਸ਼ਨ ਕਰਾਂਗੇ ਉਹ ਸਾਡੀ ਮੀਟਿੰਗ ਹੋਊਗੀ ਅ ਸੂਬਾ ਲੈਵਲ ਤੇ ਉਹਦੇ ਬਾਅਦ ਤੁਹਾਨੂੰ ਦੱਸ ਦੇਵਾਂਗੇ ਵੀ ਕੀ ਅਗਲਾ ਪ੍ਰੋਗਰਾਮ ਕੀ ਹੋਊਗਾ ਪ੍ਰਧਾਨ ਜੀ ਕਿੰਨੀ ਧੰਨਵਾਦ